ਮੰਮੀ, ਇੱਕ ਗੱਲ ਦੱਸੋ, ਜੇ ਸਾਡਾ ਕੋਈ ਵੀਰਾ ਹੁੰਦਾ ਤੇ ਦਾਦੀ ਨੇ ਥੋੜਾ ਬਹੁਤ ਹੀ ਸਾਡੇ ਨਾਲ ਪਿਆਰ ਤਾਂ ਕਰਨਾ ਸੀ ਨਾ।
ਹਾਂਜੀ, ਹੁਣ ਤਨਖਾਹ ਕਟਾਉਣੀ ਪੈਣੀ ਆ ਤੇ ਤਨਖਾਹ ਕੱਟੂ ਕੌਣ?
ਕੌਣ?
ਮੈਂ।
ਮਾਸੀ।
ਆਜਾ ਸਾਹਿਲ, ਬਹਿ ਜਾ। ਦੱਸ।
ਉਹ ਮਾਸੀ, ਮੈਂ ਤਾਂ ਆਇਆ ਸੀ ਕਿ ਉਹ ਪੈਸੇ ਦੇ ਦਿੰਦੇ, ਮੈਂ ਵੇਖ ਆਉਂਦਾ ਗੁੜੀਆਂ ਨੂੰ।
ਆ ਲੈ ਪੈਸੇ। ਓਹੋ, ਆ ਲੈ। ਹੋਰ?
ਲੈ, ਇੰਨੇ ਪੈਸੇ ਮਾਸੀ?
ਹੋਰ ਲੈਣੇ ਤੂੰ ਹੋਰ ਲੈ ਲਈ, ਟੈਨਸ਼ਨ ਨਾ ਕਰੀ ਕਿਸੇ ਚੀਜ਼ ਦੀ ਤੂੰ।
ਮੇਰੀ ਮਾਸੀ ਨਾ ਸਭ ਤੋਂ ਵਧੀਆ, ਰੱਬ ਇਦਾਂ ਦੀ ਮਾਸੀ ਸਾਰਿਆਂ ਨੂੰ ਦੇਵੇ।
ਹਾਂ, ਉਹ ਪੁੱਤ, ਮੈਂ ਤੇਰੀ ਹੀ ਆ ਇਕੱਲੀ ਦੀ, ਟੈਨਸ਼ਨ ਨਾ ਲਾ ਤੂੰ। ਜਦੋਂ ਤੈਨੂੰ ਲੋੜ ਪਵੇ ਚੁੱਪ ਕਰਕੇ ਆ ਕੇ ਕੰਨ 'ਚ ਫੂਕ ਮਾਰ ਦੇਣੀ ਤੇਰੀ।
ਲੈ ਮਾਸੀ, ਗੁੜੀਆਂ ਨੂੰ ਨਾ ਅੱਜ ਫਿਰ ਮੋਟਾ ਹੀ ਸ਼ਗਨ ਪਾਉਂਗਾ।
ਮੋਟਾ ਸਗਨ? ਮੋਟਾ ਸਗਨ ਨਹੀਂ ਪਾਉਣਾ, ਇਹ ਤੈਨੂੰ ਦਿੱਤੇ ਆ। ਉਹਨੂੰ ਸਿਰਫ 500 ਰੁਪਈਆ ਦੇ ਦੀ, ਵਾਧੂ ਆ, ਉਹਨੇ ਕਿਹੜੇ ਖਰਚਣੇ ਆ? ਇਹ ਤੇਰੇ ਵਾਸਤੇ ਆ, ਰੱਖ ਲੈ ਸਾਂਭ ਕੇ।
ਚਲੋ। 500 ਹੀ ਦਵਾਂ ਫਿਰ?
ਹਾਂ, 500 ਹੀ ਦੇਣੇ ਆ।
ਠੀਕ ਆ ਮਾਸੀ, ਫਿਰ 500 ਹੀ ਦਵਾਂ।
ਉਹਨੇ ਕੀ ਕਰਨੇ ਜ਼ਿਆਦੇ? ਚੱਲ, ਬੜੇ ਆ।
ਠੀਕ ਆ ਮਾਸੀ।
ਮੰਮੀ, ਮੇਰੀ ਗੱਲ ਸੁਣੋ, ਆ ਤੁਸੀਂ ਗਲਤ ਨਹੀਂ ਕੀਤਾ ਉਹਨੂੰ ਪੈਸੇ ਦੇ ਕੇ?
ਕੀ ਗਲਤ ਕੀਤਾ?
ਗਲਤ ਇਹ ਕੀਤਾ ਵਾ, ਉਹਨੂੰ ਇੰਨੇ ਬੜੇ ਪੈਸੇ ਦੇਤੇ, ਉਹ ਵਿਗੜ ਵੀ ਸਕਦਾ ਵਾ। ਜਿੰਨੇ ਉਹਨੂੰ ਪੈਸੇ ਚਾਹੀਦੇ ਸੀਗੇ ਨਾ, ਬਸ ਓਨੇ ਹੀ ਦੇਣੇ ਚਾਹੀਦੇ ਸੀਗੇ। ਤੁਸੀਂ ਤੇ ਉਹਨੂੰ ਪੂਰੀ ਦੀ ਪੂਰੀ ਥੱਦੀ ਫੜਾਤੀ ਆ। ਮੈਂ ਤੇ ਇਹੋ ਹੀ ਕਿਹਾ ਵਾ ਕਿ ਘੱਟ ਪੈਸੇ ਦੇਣੇ ਸੀਗੇ। ਉਹ ਅੱਗੇ ਬੜਾ ਕਿਤੇ ਸੁਧਰਿਆ ਵਾ ਤੇ ਤੁਸੀਂ ਹੋਰ ਉਹਨੂੰ ਵਿਗਾੜ ਦੋ।
ਤੂੰ ਚੁੱਪ ਕਰ, ਜੋ ਮੈਂ ਕਰਨਾ ਹੈ ਨਾ ਮੈਂ ਕਰਤਾ। ਤੂੰ ਨਹੀਂ ਬੋਲ ਸਕਦੀ ਮੈਨੂੰ। ਮੇਰੇ ਪੈਸੇ ਆ, ਜੋ ਮਰਜ਼ੀ ਕਰਾਂ, ਜਿਹਨੂੰ ਮਰਜ਼ੀ ਦੇਵਾਂ।
ਮੰਮੀ, ਪੈਸੇ ਕਮਾਉਂਦਾ ਕੌਣ ਆ ਘਰ ਦੇ ਵਿੱਚ? ਘਰੋਂ ਹੀ ਜਾਂਦੇ ਆ ਨਾ ਪੈਸੇ, ਤੇ ਤੁਸੀਂ ਇਸ ਤਰ੍ਹਾਂ ਉਜਾੜਨ ਦੇ ਜੇ ਪੈਸੇ। ਜੇ ਪੈਸੇ ਲਾਣੇ ਆ ਨਾ, ਕਿਸੇ ਚੰਗੇ ਕੰਮ ਤੇ ਲਾਓ। ਇਹਨੂੰ ਦੇ ਕੇ ਨਾ ਪੈਸੇ ਵੇਸਟ ਨਾ ਕਰੋ। ਉਹ ਤੁਹਾਨੂੰ ਵੀ ਪਤਾ ਵਾ ਕਿੱਦਾਂ ਦਾ ਵਾ, ਇਹਨੇ ਤੇ ਮਿੰਟ 'ਚ ਹੁਣ ਯਾਰਾਂ ਦੋਸਤਾਂ ਨਾਲ ਜਾ ਕੇ ਉਡਾ ਦੇਣੇ ਆ ਪੈਸੇ। ਇਸੇ ਕਰਕੇ ਤੁਹਾਨੂੰ ਕਹਿੰਦੀ ਆ, ਪੈਸੇ ਸਾਂਭ ਕੇ ਰੱਖੋ, ਕੰਮ ਆਣਗੇ, ਨਾ ਕਿ ਇਸ ਤਰ੍ਹਾਂ ਫਾਲਤੂ ਵੇਸਟ ਕਰੋ।
ਹੁਣ ਤੂੰ ਮੈਨੂੰ ਮੱਤਾਂ ਦੇਂਗੀ ਕਿੱਥੇ ਵਰਤਣੇ ਤੇ ਕਿੱਥੇ ਨਹੀਂ, ਕੌਣ ਕਮਾਉਂਦਾ ਤੇ ਕੌਣ ਨਹੀਂ। ਤੂੰ ਆਨੀ ਹੋਣੀ ਮੇਰਾ ਘਰ ਵਾਲਾ ਕਮਾਉਂਦਾ। ਉਹ ਤੇਰਾ ਘਰ ਵਾਲਾ ਬਾਅਦ ਚ ਆ ਪੁੱਤ, ਮੇਰਾ ਹੀ ਪਹਿਲੋਂ। ਸਮਝ ਲੱਗੀ? ਤੂੰ ਨਾ ਮੈਨੂੰ ਅਕਲਾਂ ਦੇ, ਮੈਂ ਅਕਲਾਂ ਵਾਲੀ ਆ, ਮੇਰੇ ਕੋਲ ਬਥੇਰੀ ਅਕਲ ਆ। ਵੱਡੀ ਅਕਲਾਂ ਦੇਣ ਆਈ ਮੈਨੂੰ, ਹੁਣ ਇੱਥੇ ਜ਼ਬਾਨ ਖੁੱਲ ਗਈ ਇਹਦੀ।
ਮੈਂ ਤੇ ਜੋ ਕਿਹਾ ਸੱਚ ਹੀ ਕਿਹਾ ਵਾ। ਇਹਨਾਂ ਨੂੰ ਵੀ ਪਤਾ ਵਾ ਆ ਸਾਹਿਲ ਨੇ ਪੈਸੇ ਕਿੱਥੇ ਉਜਾੜਨੇ, ਯਾਰਾਂ ਦੋਸਤਾਂ ਦੇ ਨਾਲ ਉਜਾੜਨੇ, ਉਹਨੇ ਕਿਹੜਾ ਚੰਗੇ ਕੰਮ ਤੇ ਲਾਣੇ। ਮੈਂ ਇੰਨਾ ਹੀ ਕਿਹਾ ਸੀਗਾ ਕਿ ਉਹਨੂੰ ਪੈਸੇ ਨਾ ਦਿਓ, ਤੇ ਬਸ ਇਹਨਾਂ ਨੂੰ ਇੱਕ ਨਿੱਕੀ ਜਿਹੀ ਗੱਲ ਚਾਹੀਦੀ ਆ ਰਾਈ ਦਾ ਪਹਾੜ ਬਣਾਉਣ ਵਾਸਤੇ। ਮੈਨੂੰ ਕੀ ਆ, ਦੇਈ ਜਾਣ ਤੇ ਵਿਗਾੜੀ ਜਾਣ। ਮੈਂ ਕਰਦੀ ਇਹਨਾਂ ਨਾਲ ਗੱਲ।
ਨਿਸ਼ਿਕਾ, ਕੀ ਕਰਨ ਡਈ ਆ?
ਦਾਦੀ, ਪੜ੍ਹਨ ਦੀ ਆ।
ਪੜ੍ਹਾਈ ਜ਼ਰੂਰੀ ਆ?
ਹਾਂਜੀ ਦਾਦੀ, ਕੱਲ੍ਹ ਮੇਰਾ ਟੈਸਟ ਹੈਗਾ ਵਾ।
ਕੋਈ ਗੱਲ ਨਹੀਂ, ਤੈਨੂੰ ਮੈਂ ਅੱਗੇ ਵੀ ਕਿਹਾ ਸੀ, ਪੜ੍ਹ ਕੇ ਮੈਂ ਕਿਹੜੀ ਤੇਰੇ ਕੋਲ ਨੌਕਰੀ ਕਰਵਾਣੀ ਹੈਗੀ ਆ। ਆ ਫੜ ਕੱਪੜਾ ਤੇ ਚੱਲ ਸਾਡੀ ਝਾੜ ਪੂੰਝ ਕਰ।
ਦਾਦੀ, ਤੁਸੀਂ ਇੱਦਾਂ ਕਿਉਂ ਕਰਦੇ ਪਏ ਜੇ?
ਕਿਉਂ? ਮੇਰੀ ਮਰਜ਼ੀ, ਮੈਂ ਜਿਤਨਾ ਮਰਜ਼ੀ ਕਵਾਂ। ਰਾਤੀ ਤੈਨੂੰ ਮੈਂ ਕਿਹਾ ਸੀ ਕਿ ਆਟਾ ਗੁੰਨ, ਤੇ ਤੂੰ ਆਟਾ ਛੋਟੀ ਨੂੰ ਕਹਿਤਾ ਗੁੰਨਣ ਵਾਸਤੇ। ਤੇਰੇ ਹੱਥਾਂ 'ਚ ਮਹਿੰਦੀ ਲੱਗੀ ਆ, ਤੂੰ ਕਿਉਂ ਨਹੀਂ ਆਟਾ ਗੁੰਨਦੀ? ਤੇਰੀ ਮਾਂ ਨੇ ਨਾ ਤੈਨੂੰ ਲੋੜ ਤੋਂ ਵੱਧ ਸਿਰੇ ਚੜਾਇਆ, ਤੈਨੂੰ ਮੈਂ ਦੱਸਾਂ। ਚੱਲ ਕਰ ਝਾੜ ਪੂੰਝ ਕਰ, ਚੱਲ ਚੱਲ ਚੱਲ।
ਦਾਦੀ, ਤੁਸੀਂ ਹਮੇਸ਼ਾ ਇਹੀ ਕਿਉਂ ਕਰਦੇ ਹੈਗੇ ਜੇ? ਤੁਹਾਨੂੰ ਤਰਸ ਨਹੀਂ ਆਉਂਦਾ ਕਿ ਤੁਸੀਂ ਬੱਚਿਆਂ ਦੇ ਨਾਲ ਕਿੱਦਾਂ ਬਿਹੇਵ ਕਰਦੇ ਹੋ?
ਤਰਸ ਕਿਉਂ ਆਣਾ? ਤਰਸ ਕਾਦੇ ਵਾਸਤੇ ਆਣਾ? ਉਹ ਇੱਕ ਹੁੰਦੀ ਤੇ ਮੈਂ ਤਰਸ ਕਰਦੀ, ਉਹ ਹੈਗੀਆਂ ਤੁਸੀਂ ਦੋ ਤੇ ਮੈਨੂੰ ਤਰਸ ਕਿੱਥੋਂ ਆਣਾ ਏ? ਫੜ ਕੱਪੜਾ, ਕੱਪੜਾ ਫੜ, ਚੱਲ ਸਫਾਈ ਕਰ, ਚੱਲ ਚੱਲ ਪੂੰਝ ਕਰ ਸਫਾਈ ਸਾਰੇ।
ਦਾਦੀ ਮੈਂ
ਦਾਦੀ, ਮੇਰੀ ਗੱਲ ਸੁਣੋ, ਦੀਦੀ ਦਾ ਟੈਸਟ ਹੈ, ਉਹਨਾਂ ਨੂੰ ਪੜ੍ਹ ਲੈਣ ਦਿਓ। ਤੁਸੀਂ ਜੋ ਵੀ ਕੰਮ ਕਰਾਣਾ ਮੈਂ ਕਰਾਂਗੀ।
ਨੀ ਤੂੰ ਬੜੀ ਇਹਦੀ ਵਕੀਲ ਬਣ ਕੇ ਆ ਜਾਂਦੀ ਆ, ਹੈਂ? ਜਦੋਂ ਹੁੰਦਾ ਉਸੇ ਵੇਲੇ ਆ ਜਾਂਦੀ ਆ ਕਿ ਦਾਦੀ ਸਾਰਾ ਕੰਮ ਮੈਂ ਕਰਦੀ ਆ। ਇਹਨੂੰ ਕੀ ਹੋਇਆ? ਮੇਰੀ ਗੱਲ ਸੁਣ ਲਾ, ਉਹਨੇ ਕੋਈ ਕੰਮ ਨਹੀਂ ਕਰਨਾ। ਤੂੰ ਚੜ ਗਈ ਸਿਰੇ ਕੁਝ ਲੋੜ ਤੋਂ ਵੱਧ ਆ। ਸਾਰੇ ਮੇਰੇ ਕਮਰੇ ਦੀ ਸਫਾਈ ਹੋਣੀ ਚਾਹੀਦੀ ਆ, ਤੇ ਤੂੰ ਜੇ ਇਹਦੇ ਨਾਲ ਕੋਈ ਕੰਮ ਕਰਵਾਇਆ ਤੇ ਫੇਰ ਵੇਖੀ ਤੇਰੇ ਮੈਂ ਹੱਡ ਕਿਤਨਾ ਸੇਕਦੀ। ਪਰਿਓ ਮਰੋ ਜਾ ਕੇ ਦੋਵੇਂ ਜਾਣੀਆਂ। ਪਤਾ ਨਹੀਂ ਕਿਹੜਾ ਵੇਲਾ ਸੀ ਜਦੋਂ ਇਹ ਆ ਗਈਆਂ, ਖਾਣ ਨੂੰ ਚੰਗੀਆਂ ਐ।
ਅਰਸ਼, ਤੂੰ ਕਿਉਂ ਆਨੀ ਆ ਬਾਰ-ਬਾਰ? ਜੇ ਦਾਦੀ ਮੈਨੂੰ ਬੋਲਦੇ ਪਏ ਸੀ, ਤੈਨੂੰ ਵਿੱਚ ਆਉਣ ਦੀ ਕੀ ਲੋੜ ਸੀ?
ਦੀਦੀ, ਫਿਰ ਕੀ ਹੋ ਗਿਆ ਜੇ ਮੈਂ ਤੁਹਾਡੇ ਵੰਡੇ ਦਾ ਕੰਮ ਕਰ ਦਾਂਗੀ? ਤੁਸੀਂ ਕੰਮ ਕਰ ਲਿਆ, ਮੈਂ ਕੰਮ ਕਰ ਲਿਆ, ਇੱਕ ਹੀ ਗੱਲ ਹੈ।
ਪਰ ਕਿਉਂ ਅਰਸ਼, ਤੂੰ ਮੇਰੇ ਵੰਡੇ ਦਾ ਕੰਮ ਕਿਉਂ ਕਰਦੀ ਆ ਹਮੇਸ਼ਾ? ਤੈਨੂੰ ਪਤਾ ਜੇ ਦਾਦੀ ਨੂੰ ਕਿਸੇ ਦਿਨ ਪਤਾ ਚੱਲ ਗਿਆ ਨਾ ਕਿ ਤੂੰ ਉਹਨਾਂ ਦੀ ਪਿੱਠ ਪਿੱਛੇ ਮੇਰਾ ਵੀ ਕੰਮ ਆਪ ਹੀ ਕਰਦੀ ਹੈ, ਤੇ ਉਹਨਾਂ ਨੇ ਤੈਨੂੰ ਕਿੰਨਾ ਕੁੱਟਣਾ। ਤੇ ਤੂੰ ਆਪ ਹੀ ਦੱਸ, ਮੈਨੂੰ ਚੰਗਾ ਲੱਗੇਗਾ ਕਿ ਮੇਰੀ ਭੈਣ ਨੂੰ ਕੋਈ ਕੁੱਟੇ?
ਦੀਦੀ, ਫਿਰ ਕੀ ਹੋ ਗਿਆ? ਤੁਹਾਡਾ ਸੁਪਨਾ ਹੈ ਨਾ ਤੁਸੀਂ ਪੜ੍ਹ ਲਿਖ ਕੇ ਤੇ ਅਫਸਰ ਬਣਨਾ ਹੈ। ਤੁਹਾਡਾ ਕੰਮ ਮੈਂ ਕਰ ਦਿਆ ਕਰਾਂਗੀ, ਕੋਈ ਗੱਲ ਨਹੀਂ।
ਤੇ ਅਰਸ਼, ਮੇਰਾ ਸੁਪਨਾ ਵਾ ਅਫਸਰ ਬਣਨਾ, ਤੇ ਤੇਰਾ ਵੀ ਤੇ ਸੁਪਨਾ ਹੈਗਾ ਨਾ ਡਾਕਟਰ ਬਣਨਾ। ਤੇ ਮੈਂ ਨਹੀਂ ਚਾਹੁੰਦੀ ਮੇਰੇ ਸੁਪਨੇ ਪਿੱਛੇ ਤੂੰ ਆਪਣਾ ਸੁਪਨਾ ਖਰਾਬ ਕਰ ਲੈ।
ਦੀਦੀ, ਜੇ ਤੁਸੀਂ ਅਫਸਰ ਬਣ ਗਏ ਤੇ ਮੇਰਾ ਤਾਂ ਸੁਪਨਾ ਆਪੇ ਪੂਰਾ ਹੋ ਜਾਣਾ ਹੈ ਨਾ।
ਨੀ ਗੱਲਾਂ ਘੱਟ ਕਰੋ, ਕੰਮ ਕਰ ਲੋ ਝਾੜ ਪੂੰਝ, ਤੇ ਜੇ ਝਾੜ ਪੂੰਝ ਨਾ ਲਾਈ ਤੇ ਵੇਖਿਓ ਤੁਹਾਡੇ ਮੈਂ ਦੋਵਾਂ ਦੇ ਹੱਡ ਕਿਤਨਾ ਸੇਕਦੀ। ਤੁਹਾਡੀ ਮਾਂ ਨੇ ਸਿਰੇ ਚੜਾਇਆ। ਪੂਜਾ, ਪਾਣੀ ਲੈ ਕੇ ਆਣੀ ਮੇਰੇ ਵਾਸਤੇ।
ਇੱਥੇ ਬੈਠੇ ਜੇ? ਮੈਂ ਨਾ ਤੁਹਾਡੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ।
ਜੇ ਮੈਨੂੰ ਪਹਿਲਾਂ ਇਹ ਦੱਸ ਕਿ ਜਦੋਂ ਮੈਂ ਘਰ ਆਉਣਾ ਉਦੋਂ ਕਾਸ਼ਵੀ ਸੁੱਤੀ ਹੋਈ ਹੁੰਦੀ ਹੈ?
ਤੁਸੀਂ ਉਸੇ ਟਾਈਮ ਤੇ ਆਉਂਦੇ ਜਦੋਂ ਉਹਦਾ ਸੌਣ ਦਾ ਟਾਈਮ ਹੁੰਦਾ। ਮੈਂ ਨਾ ਤੁਹਾਡੇ ਨਾਲ ਇੱਕ ਬੜੀ ਗੱਲ ਕਰਨੀ ਜ਼ਰੂਰੀ।
ਕਰੋ।
ਮੰਮੀ ਨੂੰ ਥੋੜਾ ਸਮਝਾਓ, ਤੁਹਾਡੇ ਨਾਲ ਗੱਲ ਕਰਨੀ ਆ।
ਕਿਰਨ, ਮੈਨੂੰ ਪਤਾ ਵਾ ਤੂੰ ਕੀ ਕਹਿਣਾ ਚਾਹੁੰਦੀ ਆ।
ਤੁਹਾਨੂੰ ਸਭ ਪਤਾ ਨਾ, ਮੰਮੀ ਖੜੇ ਖਲੋਤੇ ਸਾਰਿਆਂ ਦੀ ਬੇਇੱਜ਼ਤੀ ਕਰ ਦਿੰਦੇ ਆ। ਮਾਸੀ ਜੀ ਨੂੰ ਤੇ ਕੋਈ ਸਮਝਦੇ ਨਹੀਂ ਆ, ਉਹਨਾਂ ਨੂੰ ਤੇ ਐਵੇਂ ਟਰੀਟ ਕਰਦੇ ਆ, ਤੂੰ ਆਹ ਲਿਆ ਦੇ, ਤੂੰ ਉਹ ਕਰ ਦੇ। ਅੱਜ ਸਾਹਿਲ ਆਇਆ ਸੀਗਾ ਤੇ ਮੰਮੀ ਨੇ ਐਵੇਂ ਫਾਲਤੂ ਉਹਨੂੰ ਪੈਸੇ ਦੇ ਦਿੱਤੇ। ਤੇ ਜੇ ਮੈਂ ਕਹਿ ਤਾ, ਮੰਮੀ ਮੇਰੀ ਗੱਲ ਸੁਣੋ, ਪੈਸੇ ਸੋਚ ਸਮਝ ਕੇ ਦਿਓ, ਤੁਹਾਨੂੰ ਵੀ ਪਤਾ ਵਾ ਕਿ ਉਹਨੇ ਪੈਸੇ ਕਿੱਥੇ ਖਰਚ ਕਰਨੇ ਆ, ਯਾਰਾਂ ਦੋਸਤਾਂ 'ਚ ਹੀ ਕਰਨੇ ਆ ਬਸ। ਮੰਮੀ ਤੇ ਮੇਰੇ ਮਗਰ ਹੀ ਪੈ ਗਏ, ਤੂੰ ਇੰਨੀ ਗੱਲ ਕਹਿਣ ਕੋ ਹੁੰਦੀ ਕੌਣ ਆ ਕਹਿਣ ਵਾਲੀ, ਮੇਰੇ ਮੁੰਡੇ ਦੇ ਪੈਸੇ ਆ, ਤੂੰ ਬੰਦਾ ਪਿੱਛੋਂ ਥੋੜੀ ਲੈ ਕੇ ਆਈ ਆ। ਮੈਂ ਤੇ ਭਲੇ ਵਾਸਤੇ ਹੀ ਕਿਹਾ ਸਾਹਿਲ ਦੇ, ਮੈਂ ਕਿਹੜਾ ਕੋਈ ਗਲਤ ਗੱਲ ਕਹਿਤੀ ਆ। ਤੇ ਜੇ ਮੰਮੀ ਨਾ ਦਿੰਦੇ, ਘੱਟ ਪੈਸੇ ਦੇ ਦਿੰਦੇ ਤੇ ਕੀ ਹੋ ਜਾਂਦਾ?
ਮੈਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਵਾ, ਤੂੰ ਜੋ ਵੀ ਕਹਿਣ ਡਈ ਆ ਨਾ 100% ਸਹੀ ਕਹਿ ਰਹੀ ਆ, ਪਰ ਮਸਲਾ ਇਹ ਹੈ ਕਿ ਮੰਮੀ ਨੂੰ ਨਹੀਂ ਸਮਝਾਇਆ ਜਾ ਸਕਦਾ। ਤੂੰ ਕਹਿ ਕੇ ਨਹੀਂ ਵੇਖਿਆ?
ਮੈਂ ਤੇ ਕਿਹਾ ਵਾ, ਮੇਰੀ ਕਿੱਥੋਂ ਉਹਨਾਂ ਨੇ ਮੰਨਣੀ ਆ।
ਮੰਨਦੇ ਆ? ਤੇ ਕਿਰਨ, ਮੇਰੀ ਵੀ ਕਿਹੜੀ ਮੰਨਣੀ ਆ? ਕਈ ਵਾਰ ਤੇ ਮੰਮੀ ਨੂੰ ਕਹੀਦਾ ਵਾ, ਮੰਮੀ ਦੇ ਦਿਮਾਗ 'ਚ ਜੋ ਆ ਗਿਆ ਮੰਮੀ ਨੇ ਉਹ ਕਰਕੇ ਹੀ ਹਟਣਾ ਵਾ, ਭਾਵੇਂ ਦੁਨੀਆ ਇੱਧਰ ਦੀ ਉੱਧਰ ਹੋ ਜੇ। ਤੇ ਇਸ ਕਰਕੇ ਨਾ ਤੂੰ ਨਾ ਆਪਣੇ ਦਿਮਾਗ ਤੇ ਨਾ ਮੰਮੀ ਦਾ ਲੋਡ ਛੱਡ ਦੇ, ਮੰਮੀ ਜੋ ਕਰਦੇ ਮੰਮੀ ਨੂੰ ਕਰਨ ਦੇ। ਤੂੰ ਸਿਰਫ ਨਾ ਆਪਣਾ ਧਿਆਨ ਰੱਖ, ਕਾਸ਼ਵੀ ਦਾ ਧਿਆਨ ਰੱਖ ਤੇ ਮੰਮੀ ਦੇ ਰੋਟੀ ਪਾਣੀ ਦਾ ਧਿਆਨ ਰੱਖ, ਬਸ।
ਬਸ ਹਰ ਵਾਰ ਇਹੋ ਹੀ ਕਹਿ ਦਿਆ ਕਰੋ, ਇਹ ਕੋਈ ਮਸਲੇ ਦਾ ਹੱਲ ਨਹੀਂ ਆ, ਇਹਦਾ ਨਾ ਕੋਈ ਕੀ ਕਹਿੰਦੇ ਹੱਲ ਕੱਢੋ।
ਕਿਰਨ, ਚਾਹ ਪੀ ਲੈਣ ਦੇ, ਮੈਂ ਦੁਪਹਿਰੇ ਚਾਹ ਪੀਣ ਘਰੇ ਆਇਆ ਵਾਂ, ਤੂੰ ਸ਼ੁਰੂ ਹੋ ਗਈ ਆ, ਫੇਰ ਮੈਂ ਰਾਤੀ ਆਉਣਾ, ਤੂੰ ਫੇਰ ਸ਼ੁਰੂ ਹੋ ਜਾਣਾ ਵਾ।
ਚਲੋ ਠੀਕ ਆ, ਮੈਂ ਚੱਲੀ ਆ, ਫੇਰ ਵੀ ਇੱਕ ਵਾਰੀ ਸਮਝਾ ਦਿਓ ਉਹਨਾਂ ਨੂੰ, ਪੈਸੇ ਨਾ ਬੜੀ ਮੁਸ਼ਕਿਲ ਨਾਲ ਕਮਾਏ ਜਾਂਦੇ ਆ, ਜਿਹੜੇ ਕਿ ਮੰਮੀ ਐਵੇਂ ਜਿਹਨੂੰ ਮਰਜ਼ੀ ਦੇ ਦਿੰਦੇ ਆ।
ਮੈਡਮ ਜੀ, ਆ ਮੇਰੇ ਹੱਥ ਖੜੇ ਆ, ਮੈਂ ਨਹੀਂ ਮੰਮੀ ਨੂੰ ਸਮਝਾ ਸਕਦਾ। ਜੇ ਤੈਨੂੰ ਲੱਗਦਾ ਨਾ ਕਿ ਤੂੰ ਸਮਝਾ ਸਕਦੀ, ਤੂੰ ਸਮਝਾ ਲਾ।
ਕੋਈ ਨਹੀਂ, ਮੈਂ ਤੇ ਸਮਝਾ ਲਿਆ ਵਾ, ਮੰਮੀ ਨੂੰ ਓਨੇ ਹੀ ਪੈਸੇ ਦਿਆ ਕਰੋ ਜਿੰਨੀ ਲੋੜ ਹੁੰਦੀ ਆ, ਫਾਲਤੂ ਦੇ ਪੈਸੇ ਨਾ ਦਿਆ ਕਰੋ।
ਤੇ ਤੈਨੂੰ ਕੀ ਲੱਗਦਾ ਕਿ ਜਦੋਂ ਇਸ ਤਰ੍ਹਾਂ ਕਰਤਾ ਤੇ ਫਿਰ ਘਰ ਚ ਰੌਲਾ ਕੋਈ ਨਹੀਂ ਪੈਣਾ? ਕਰਕੇ ਵੇਖ ਲਈ।
ਅਰਸ਼, ਇਹ ਕੀ ਕਰਦੀ ਪਈ ਤੂੰ?
ਮੰਮਾ, ਤੁਸੀਂ ਇੱਥੇ?
ਇਹ ਤੂੰ ਡਸਟਿੰਗ ਕਿਉਂ ਕਰਦੀ ਪਈ ਹੈ?
ਉਹ ਦਾਦੀ ਨੇ ਕਿਹਾ ਸੀ।
ਛੱਡ ਇਹਨੂੰ, ਦਾਦੀ ਨੇ ਕਿਹਾ ਸੀ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਤੁਹਾਡੇ ਦੋਨਾਂ ਦਾ ਕੰਮ ਸਿਰਫ ਪੜ੍ਹਾਈ ਕਰਨਾ ਹੈਗਾ ਵੈ। ਤੁਸੀਂ ਆਪੇ ਤੇ ਕਹਿੰਦੀਆਂ ਹੋ ਅਸੀਂ ਪੜ੍ਹ ਲਿਖ ਕੇ ਕੁਝ ਬਣਨਾ ਹੈ। ਤੇ ਤੁਹਾਨੂੰ ਪਤਾ ਤੁਹਾਡੇ ਪਾਪਾ ਦਾ ਵੀ ਕੀ ਸੁਪਨਾ ਵਾ ਕਿ ਤੂੰ ਪੜ੍ਹ ਲਿਖ ਕੇ ਵੱਡੀ ਅਫਸਰ ਬਣੇ ਤੇ ਤੂੰ ਡਾਕਟਰ ਬਣੇ। ਤੇ ਤੁਸੀਂ ਇਹ ਕੀ ਕਰਦੀਆਂ ਪਈਆਂ ਹੋ?
ਮੰਮੀ, ਦਾਦੀ ਨੇ ਇਹਨੂੰ ਨਹੀਂ ਕਿਹਾ ਸੀ, ਦਾਦੀ ਨੇ ਤੇ ਮੈਨੂੰ ਕਿਹਾ ਸੀ ਕਿ ਤੂੰ ਆਪਣੀ ਪੜ੍ਹਾਈ ਪੜੂਈ ਛੱਡ, ਤੂੰ ਵੈਸੇ ਵੀ ਪੜ੍ਹ ਲਿਖ ਕੇ ਕਰਨਾ ਹੀ ਕੀ ਆ। ਤੇ ਇਹ ਕੱਪੜਾ ਜਿਹਾ ਦੇਤਾ ਸੀ ਕਿ ਪੂਰਾ ਕਮਰਾ ਸਾਫ਼ ਕਰ। ਤੇ ਫਿਰ ਅਰਸ਼ ਆ ਗਈ ਤੇ ਉਸ ਤੋਂ ਬਾਅਦ ਫਿਰ ਇਹ ਕਹਿੰਦੀ ਕਿ ਦੀਦੀ, ਮੈਂ ਕਰ ਲਾਂਗੀ। ਮੈਂ ਇਹਨੂੰ ਸਮਝਾਇਆ ਵੀ ਸੀ, ਪਰ ਇਹ ਕਹਿੰਦੀ ਕਿ ਮੈਂ ਕਰ ਲਾਂਗੀ, ਤੁਸੀਂ ਪੜ੍ਹ ਲਓ, ਤੁਹਾਡਾ ਟੈਸਟ ਹੈਗਾ ਵਾ।
ਹਾਂ, ਉਹਨੇ ਤੇ ਤੈਨੂੰ ਤਾਂ ਕਿਹਾ, ਪਰ ਤੂੰ ਵੀ ਇਹਨੂੰ ਕਿਉਂ ਕਰਨ ਦਿੱਤੀ?
ਮੰਮੀ, ਦਾਦੀ ਅੱਗੇ ਅੱਜ ਤੱਕ ਕਿਸੇ ਦਾ ਜ਼ੋਰ ਚੱਲਿਆ ਵਾ? ਤੁਸੀਂ ਆਪ ਦੱਸੋ, ਤੁਹਾਡਾ ਵੀ ਜ਼ੋਰ ਚੱਲਿਆ ਕਦੀ? ਜੇ ਚੱਲਦਾ ਹੁੰਦਾ ਨਾ, ਤੇ ਅੱਜ ਆਪਾਂ ਇਹ ਸਭ ਕੁਛ ਨਾ ਕਰਦੇ ਹੁੰਦੇ।
ਮੰਮੀ, ਇੱਕ ਗੱਲ ਦੱਸੋ, ਜੇ ਸਾਡਾ ਕੋਈ ਵੀਰਾ ਹੁੰਦਾ ਤੇ ਦਾਦੀ ਨੇ ਥੋੜਾ ਬਹੁਤ ਤੇ ਸਾਡੇ ਨਾਲ ਪਿਆਰ ਤਾਂ ਕਰਨਾ ਸੀ ਨਾ। ਕਾਸ਼ ਸਾਡਾ ਵੀ ਕੋਈ ਵੀਰਾ ਹੁੰਦਾ। ਦਾਦੀ ਨੂੰ ਤਾਂ ਸਿਰਫ ਮੁੰਡਿਆਂ ਦੀ ਪਈ ਰਹਿੰਦੀ ਹੈ, ਉਹ ਕੁੜੀਆਂ ਨਾਲ ਬਿਲਕੁਲ ਪਿਆਰ ਨਹੀਂ ਕਰਦੇ।
ਨਹੀਂ ਨਹੀਂ ਅਰਸ਼, ਇਹ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਪਈ ਹੈ? ਤੈਨੂੰ ਪਤਾ ਹੈ ਦਾਦੀ ਦੇ ਦਿਲ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਮੰਮੀ, ਦਾਦੀ ਦੇ ਦਿਲ 'ਚ ਇਹੀ ਗੱਲ ਹੈਗੀ ਆ। ਜੇ ਸਾਡਾ ਕੋਈ ਵੀਰਾ ਹੁੰਦਾ ਤੇ ਦਾਦੀ ਵੀਰੇ ਦੇ ਮੂੰਹ ਨਾਲ ਹੀ ਸਾਨੂੰ ਥੋੜਾ ਬਹੁਤਾ ਬੁਲਾ ਲੈਂਦੇ।
ਦੀਦੀ ਸਹੀ ਕਹਿ ਰਹੇ ਨੇ ਮੰਮੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਾਲੇ ਤੁਸੀਂ ਮੇਰੇ ਵਾਸਤੇ ਮੁੰਡਿਆਂ ਨਾਲੋਂ ਘੱਟ ਥੋੜੀ ਹੋ। ਮੈਨੂੰ ਤੇ ਕੋਈ ਨਹੀਂ ਹੈਗਾ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਮੈਨੂੰ ਤੇ ਕੋਈ ਲਾਲਸਾ ਨਹੀਂ ਹੈ। ਤੁਸੀਂ ਦੋਨੋਂ ਮੇਰੇ ਵਾਸਤੇ ਮੁੰਡਿਆਂ ਵਾਂਗ ਹੀ ਹੋ, ਬਲਕਿ ਉਹਨਾਂ ਤੋਂ ਵੱਧ ਕੇ ਹੀ ਹੋ। ਤੇ ਚਲੋ ਹੁਣ ਤੁਸੀਂ ਇਹ ਗੱਲਾਂ ਨਾ ਸੋਚੋ ਤੇ ਚਲੋ ਆਪਣੀ ਆਪਣੀ ਪੜ੍ਹਾਈ ਕਰੋ। ਆ ਡਸਟਿੰਗ ਡੁਸਟਿੰਗ ਕੋਈ ਨਹੀਂ ਕਰਨੀ, ਮੈਂ ਆਪੇ ਦਾਦੀ ਨਾਲ ਗੱਲ ਕਰ ਲਾਂਗੀ। ਚਲੋ ਬੈਠ ਕੇ ਪੜੋ ਦੋਨੋਂ ਜਾਨੀਆਂ। ਨਾਲੇ ਦੋਨੋਂ ਜਾਨੀਆਂ ਮੇਰੀ ਗੱਲ ਸੁਣੋ, ਅੱਜ ਦੇ ਜ਼ਮਾਨੇ 'ਚ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ, ਉਹ ਮੁੰਡਿਆਂ ਨਾਲੋਂ ਕਿਤੇ ਜ਼ਿਆਦਾ ਤਰੱਕੀ ਕਰਦੀਆਂ ਪਈਆਂ ਨੇ। ਤੇ ਤੁਸੀਂ ਦੋਨਾਂ ਨੇ ਘਰ ਦੇ ਕਿਸੇ ਕੰਮ ਨੂੰ ਹੱਥ ਨਹੀਂ ਲਾਣਾ, ਇਹ ਮੈਂ ਸਭ ਆਪੇ ਵੇਖ ਲਾਂਗੀ। ਤੇ ਆਪਣੀ ਪੜ੍ਹਾਈ ਵੱਲ ਵੱਧ ਤੋਂ ਵੱਧ ਫੋਕਸ ਦਿਓ ਤੇ ਕੱਲ ਦੇ ਟੈਸਟ 'ਚ ਤੇਰੇ ਨੰਬਰ ਪੂਰੇ ਆਣੇ ਚਾਹੀਦੇ ਆ। ਲੱਗ ਗਈ ਸਮਝ?
ਹਾਂਜੀ ਮੰਮਾ।
ਤੇ ਤੇਰੇ ਪੇਪਰ ਕਦੋਂ ਸ਼ੁਰੂ ਹੈ?
ਮੰਮੀ, ਪਰਸੋਂ ਤੋਂ।
ਹਾਂ, ਤੇ ਤੇਰੀ ਤਿਆਰੀ ਹੈ ਸਾਰੀ? ਮੈਥ ਦਾ ਪੇਪਰ ਹੈ ਨਾ ਪਹਿਲਾਂ?
ਹਾਂਜੀ। ਹਾਂਜੀ।
ਚਲੋ ਜੇ ਕੁਝ ਨਹੀਂ ਪਤਾ ਲੱਗਦਾ ਤੇ ਮੈਨੂੰ ਪੁੱਛੋ, ਮੈਂ ਸਮਝਾ ਦਾਂਗੀ। ਮੈਂ ਆਪੇ ਸਭ ਕੰਮ ਦੇਖ ਲਾਂਗੀ।
ਦੀਦੀ, ਮੰਮਾ ਨਾ ਸਾਨੂੰ ਐਵੇਂ ਝੂਠਾ ਦਿਲਾਸਾ ਹੀ ਦਿੰਦੇ ਰਹਿੰਦੇ ਨੇ, ਹਮੇਸ਼ਾ ਦਾਦੀ ਦੀਆਂ ਗੱਲਾਂ ਤੇ ਪਰਦਾ ਹੀ ਪਾਉਂਦੇ ਰਹਿੰਦੇ ਨੇ। ਤੁਸੀਂ ਚਲੋ ਮੇਰੇ ਨਾਲ, ਇੱਧਰ ਆਓ।
ਅਰਸ਼, ਕਿੱਥੇ ਚੱਲੀ ਆ ਹੁਣ?
ਤੁਸੀਂ ਆਓ ਮੇਰੇ ਨਾਲ।
ਦੱਸ ਤੇ ਦੇ।
ਤੁਸੀਂ ਆਓ ਤਾਂ ਸਹੀ, ਤੁਹਾਨੂੰ ਦੱਸਦੀ ਹਾਂ ਮੈਂ ਕਿੱਥੇ ਚੱਲੀ। ਆਓ ਦੀਦੀ, ਮੇਰੇ ਨਾਲ ਆਓ ਤੁਸੀਂ।
ਅਰਸ਼, ਕਿੱਥੇ ਲੈ ਕੇ ਚੱਲੀ ਆ?
ਤੁਸੀਂ ਆਓ ਤਾਂ ਤੁਹਾਨੂੰ ਦੱਸਦੀ ਹਾਂ ਮੈਂ।
ਅਰਸ਼, ਤੂੰ ਕੀ ਕਰਨ ਦੀ ਆ? ਮੈਨੂੰ ਕੁਝ ਵੀ ਸਮਝ ਲੱਗਣ ਦੀ।
ਦੀਦੀ, ਮੈਂ ਜੋ ਵੀ ਕਰ ਰਹੀ ਹਾਂ ਨਾ, ਸਾਡੇ ਭਲੇ ਲਈ ਕਰ ਰਹੀ ਹਾਂ। ਤੁਸੀਂ ਬੈਠੋ, ਆਓ। ਹੇ ਕਾਨਾ ਜੀ, ਸਾਨੂੰ ਇੱਕ ਵੀਰਾ ਦੇ ਦਿਓ। ਸਾਡੇ ਵੀਰੇ ਦੇ ਆਉਣ ਦੇ ਨਾਲ ਸਾਨੂੰ ਦਾਦੀ ਥੋੜਾ ਬਹੁਤਾ ਪਿਆਰ ਕਰਨਗੇ। ਦੀਦੀ, ਤੁਸੀਂ ਵੀ ਕਾਨਾ ਜੀ ਨੂੰ ਇਹ ਅਰਦਾਸ ਕਰੋ ਕਿ ਸਾਨੂੰ ਇੱਕ ਵੀਰਾ ਦੇ ਦੇਣ, ਨਹੀਂ ਤਾਂ ਅਸੀਂ ਸਾਰੀ ਜ਼ਿੰਦਗੀ ਦਾਦੀ ਤੋਂ ਪਿਆਰ ਤੋਂ ਓਹਲੇ ਹੀ ਰਹਿ ਜਾਵਾਂਗੇ।
ਅਰਸ਼, ਇਹ ਤੂੰ ਕੀ ਸਭ ਬੋਲਣ ਦੀ ਆ?
ਦੀਦੀ, ਤੁਸੀਂ ਸਮਝਿਆ ਕਰੋ, ਮੈਂ ਜੋ ਕਹਿ ਰਹੀ ਹਾਂ ਨਾ, ਸਹੀ ਕਹਿ ਰਹੀ ਹਾਂ। ਕਾਨਾ ਜੀ ਕੋਲੋਂ ਜੋ ਮੰਗੀਏ ਉਹ ਸਭ ਕੁਝ ਦਿੰਦੇ ਜੇ ਨਾ। ਨਾਲੇ ਸਾਡੇ ਘਰੇ ਤਾਂ ਲੱਡੂ ਗੋਪਾਲ ਜੀ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਵੀਰਾ ਮੰਨਿਆ ਹੈ ਨਾ। ਤੁਸੀਂ ਮੰਗੋ ਇਹਨਾਂ ਕੋਲੋਂ, ਮੰਗ ਕੇ ਤਾਂ ਵੇਖੋ, ਇਹ ਜ਼ਰੂਰ ਦੇਣਗੇ।
ਪਰ ਅਰਸ਼, ਤੈਨੂੰ ਲੱਗਦਾ ਵੈ ਜੇ ਸਾਡੇ ਘਰ ਵੀਰਾ ਆਏਗਾ ਤੇ ਦਾਦੀ ਸਾਨੂੰ ਸੱਚੀ ਪਿਆਰ ਕਰਨਗੇ?
ਮੈਂ ਮੰਨਦੀ ਹਾਂ ਦਾਦੀ ਜ਼ਿਆਦਾ ਨਹੀਂ, ਪਰ ਥੋੜਾ ਬਹੁਤ ਤਾਂ ਪਿਆਰ ਕਰਨਗੇ ਨਾ।
ਹਾਏ ਰੱਬਾ, ਇਹਨਾਂ ਛੋਟੀਆਂ ਛੋਟੀਆਂ ਕੁੜੀਆਂ ਦੇ ਮਨ 'ਚ ਮੰਮੀ ਨੇ ਵੀ ਪਤਾ ਨਹੀਂ ਕੀ ਕੁਝ ਭਰ ਦਿੱਤਾ। ਛੋਟੇ ਛੋਟੀਆਂ ਬੱਚੀਆਂ ਆਪਣੀ ਪੜ੍ਹਾਈ ਵੱਲ ਧਿਆਨ ਨਹੀਂ ਲਾ ਰਹੀਆਂ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਸੋਚਦੀਆਂ ਪਈਆਂ ਨੇ। ਉਹ ਕਿਸ ਤਰ੍ਹਾਂ ਕਾਨਾ ਜੀ ਕੋਲ ਬਹਿ ਕੇ ਵੀਰਾ ਮੰਗਦੀਆਂ ਪਈਆਂ ਨੇ। ਪਰ ਪਤਾ ਨਹੀਂ ਮੰਮੀ ਨੂੰ ਕਦੋਂ ਸਮਝ ਲੱਗਣੀ ਹੈ ਕਿ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈ, ਇਹ ਸਿਰਫ ਸਮਝਣ ਤੇ ਸੋਚਣ ਦੀ ਗੱਲ ਹੈ। ਪਤਾ ਨਹੀਂ ਇਹ ਵਿਚਾਰੀਆਂ ਕੀ ਸੋਚਦੀਆਂ ਨੇ। ਮੈਂ ਕਿੱਧਰ ਕਿੱਧਰ ਹੋਵਾਂ, ਇਹਨਾਂ ਨੂੰ ਵੇਖਾਂ ਕਿ ਮੰਮੀ ਨੂੰ ਵੇਖਾਂ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ।
ਹੈਲੋ।
ਹੈਲੋ ਸਾਹਿਲ।
ਉਹ ਹਾਂਜੀ ਮੰਜੂ ਦੀਦੀ, ਆ 2 ਮਿੰਟ ਹੋਏ ਮੈਨੂੰ ਘਰੋਂ ਨਿਕਲਦੇ, ਨਾਲ ਹੀ ਤੁਸੀਂ ਫੋਨ ਕਰਤਾ ਜੇ।
ਤੇ ਮੈਨੂੰ ਬੜਾ ਕਿਤੇ ਬੁਲਾ ਕੇ ਨਿਕਲਿਆ ਵਾ।
ਉਹ ਮੈਨੂੰ ਪਤਾ ਵਾ ਘੁੰਮਣ ਜਾਣਾ ਸ਼ਾਮੀ ਆਪਾਂ, ਮੈਂ ਆ ਜਾਊਂਗਾ ਟਾਈਮ ਸਿਰ, ਮੈਂ ਤੁਹਾਨੂੰ ਕਹਿ ਕੇ ਤੇ ਨਿਕਲਿਆ ਸੀ।
ਚੱਲ ਸ਼ਾਮੀ ਆਉਣ ਦੀ ਵੱਖਰੀ ਗੱਲ ਆ, ਕੁਝ ਖਾਣ ਪੀਣ ਵਾਸਤੇ ਭੇਜ ਦੇ ਮੇਰੇ।
ਉਹ ਤੁਸੀਂ ਗੱਲ ਕਰੋ ਖਾਣਾ ਕੀ ਆ, ਮੈਂ ਹੁਣੇ ਹੋਟਲ 'ਚ ਮੁੰਡਾ ਭੇਜਦਾ ਵਾਂ, ਘਰੇ ਫੜਾ ਜਾਊਗਾ ਉਹ।
ਲੈ, ਤੈਨੂੰ ਨਹੀਂ ਪਤਾ ਤੇਰੀ ਭੈਣ ਕੀ ਖਾਂਦੀ ਤੇ ਕੀ ਨਹੀਂ ਖਾਂਦੀ? ਦੋ ਚੀਜ਼ਾਂ ਹੀ ਮੈਂ ਸਾਰੀਆਂ ਖਾਂਦੀ ਆ, ਉਹ ਤੈਨੂੰ ਪਤਾ ਵਾ, ਤੇ ਤੂੰ ਉਹ ਭੇਜ ਦੇ ਮੇਰੇ ਕੋਲ ਨਹੀਂ ਖਾਣੇ।
ਇੱਕ ਡੋਸਾ ਤੇ ਇੱਕ ਮਨਚੂਰੀਅਨ।
ਆਹੋ।
ਹੋਰ ਕੁਛ ਤੇ ਨਹੀਂ ਖਾਣਾ?
ਨਹੀਂ, ਉਹ ਤਾਂ ਤੇਰੀ ਮਰਜ਼ੀ ਆ, ਜੋ ਮਰਜ਼ੀ ਭੇਜ, ਪਰ ਇਹ ਦੋ ਚੀਜ਼ਾਂ ਭੇਜ।
ਚਲੋ ਮੈਂ ਇਦਾਂ ਕਰਦਾ, ਮਿੱਠੇ ਵਿੱਚ ਵੀ ਕੁਛ ਭੇਜ ਦਿੰਦਾ ਵਾਂ, ਠੀਕ ਆ?
ਚੱਲ ਠੀਕ ਆ ਫਿਰ।
ਚਲੋ ਠੀਕ ਆ, ਓਕੇ।
ਭੇਜ ਨਹੀਂ ਹੁਣ।
ਹਾਂ ਹਾਂ, ਭੇਜ ਦਿੰਦਾ ਹੁਣੇ, ਬਸ ਆ ਗਿਆ ਮੁੰਡਾ ਘਰੇ।
ਚੱਲ ਠੀਕ।
ਉਹ ਮੇਰਾ ਵੀਰ, ਘਰੇ ਤੇ ਸਮਾਨ ਭੇਜਣ ਲੱਗਾ ਵਾਂ, ਉਹ ਸੜੀਅਲ ਜਿਹਾ ਬੌਸ ਇੱਥੇ ਹੀ ਉਹ ਅੱਜ, ਧਿਆਨ ਰੱਖੀ ਮਾੜਾ ਉਹਦਾ।
ਲੈ, ਉਹ ਬੋਸ ਦੀ ਕਿਹੜੀ ਗੱਲ ਆ, ਬੋਸ ਵੀ ਆਪਣਾ ਯਾਰ ਹੀ ਆ, ਉਹਨੇ ਕੀ ਕਹਿਣਾ ਆਪਾਂ ਨੂੰ।
ਚਲੋ ਵੇਖ ਲਓ, ਕੋਈ ਗੱਲ ਨੀ।
ਉਹ ਮੋਹਿਤ, ਗੱਲ ਸੁਣੀ ਯਾਰ, ਆ ਚੀਜ਼ਾਂ ਨਾ ਲਵਾ ਦੀ ਅੰਦਰੋਂ ਤੇ ਘਰੇ ਫੜਾਈ ਯਾਰ।
ਹਾਂ ਵੀ ਕਿੱਧਰ?
ਇਹ ਆਰਡਰ ਹੈ ਸਾਹਿਲ ਸਾਹਿਬ ਦਾ।
ਕਿਹਦਾ? ਕਸਟਮਰ ਦਾ?
ਸਾਹਿਲ ਸਾਹਿਬ ਦਾ।
ਸਾਹਿਲ ਸਰ ਦਾ ਹੈ?
ਹਾਂਜੀ।
ਚੱਲ ਜਾ, ਮੈਂ ਆਪੇ ਹੀ ਗੱਲ ਕਰ ਲੂੰਗਾ।
ਉਹ ਕਾਕਾ ਸਮਝਾਇਆ ਸੀ ਤਾਂ ਤੈਨੂੰ। ਉਹ ਵੇ ਆ ਗਿਆ ਬੌਸ, ਹੁਣ ਕਰ ਗੱਲ ਉਹਦੇ ਨਾਲ।
ਹਾਂਜੀ, ਆ ਕੀ ਹੈ?
ਉਹ ਘਰੇ ਆਰਡਰ ਭੇਜਣਾ ਸੀ ਮੈਂ।
ਘਰੇ ਆਰਡਰ ਭੇਜਣਾ ਸੀ?
ਹੂੰ ਹੂੰ।
ਰੋਜ਼ ਦੇ ਆਪਣੇ ਆਰਡਰ ਜਾਣ ਡੇ ਆ, ਕੰਮ ਕਾਰ ਵੱਲ ਆਪਾਂ ਧਿਆਨ ਦੇਣਾ ਕਿ ਨਹੀਂ ਦੇਣਾ?
ਉਹ ਨਹੀਂ ਨਹੀਂ, ਰੋਜ਼ ਦਾ ਥੋੜੀ, ਇਹ ਤੇ ਅੱਜ ਹੀ ਭੇਜਣ ਲੱਗਾ ਮੈਂ।
ਹਾਂ, ਤੇ ਕੱਲ ਜਿਹੜਾ ਦੁਪਹਿਰੇ ਗਿਆ ਸੀ?
ਕੱਲ ਤੇ ਕੋਈ ਵੀ ਨਹੀਂ ਗਿਆ ਨਾ।
ਕਿਉਂ ਨਹੀਂ ਗਿਆ? ਕਿਉਂ ਨਹੀਂ ਗਿਆ?
ਉਹ ਭੁਲੇਖਾ ਲੱਗ ਗਿਆ ਹੋਣਾ ਉਹਨੂੰ।
ਮੈਨੂੰ ਪਤਾ ਕਿ ਤੈਨੂੰ। ਉਹ ਜਨਾਬ,
ਹਾਂਜੀ ਹਾਂਜੀ,
ਤੁਸੀਂ ਇੱਥੇ ਬੈਠੇ ਹੋ, ਇਹਦਾ ਕਰੀਏ ਕੁਝ ਆਪਾਂ।
ਦੱਸੋ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰਦੇ ਨੇ
ਇਹਦੀ ਤਨਖਾਹ ਕੱਟ ਲਈਏ ਮੇਰਾ ਇਰਾਦਾ।
ਤਨਖਾਹ?
ਆ। ਕੋਈ ਨਹੀਂ, ਮੈਂ ਲਿਖ ਲੈਣਾ, ਕੱਢ ਦੇਣੇ, ਕੋਈ ਗੱਲ ਨਹੀਂ।
ਪਹਿਲਾਂ ਇਹਦਾ ਲਿਖੋ, ਇਹਦੀ ਤਨਖਾਹ ਕੱਟੀਏ, ਦੂਜੀ ਤੀਜੀ ਆਪਾਂ ਗੱਲ ਹੀ ਨਹੀਂ ਕਰਨੀ ਕੋਈ।
ਲਓ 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 ਜੀ, ਲਿਖ ਦਿੰਨੇ।
ਠੀਕ ਹੈ ਕਾਕਾ ਜੀ, ਭੇਜੋ ਆਰਡਰ ਹੋਰ ਆਪਣੇ ਵੱਲ। ਬੈਠੋ।
<laughs> ਮਾਮਾ, ਤੈਨੂੰ ਸਮਝਾਇਆ ਸੀ ਨਾ ਉਦੋਂ ਕਿ ਨਾ ਕਰ ਇਦਾਂ। ਤੂੰ ਵੀ ਕਦੀ ਮਨਚੂਰੀਅਨ ਭੇਜ ਦੋ, ਕਦੀ ਨੂਡਲ ਭੇਜ ਦੋ, ਤੂੰ ਵੀ ਬਾਜ ਥੋੜਾ ਨਾ ਆਉਣਾ। ਸਮਝਾਇਆ ਸੀ, ਸਮਝ ਲਈਦੀ ਹੁੰਦੀ ਗੱਲ ਕਦੀ। ਹਾਂਜੀ, ਹੁਣ ਤਨਖਾਹ ਕਟਾਉਣੀ ਪੈਣੀ ਆ ਤੇ ਤਨਖਾਹ ਕੱਟੂ ਕੌਣ?
ਕੌਣ?
ਮੈਂ। ਹਾਂਜੀ।
ਅੱਜ ਦਾ ਤਾਂ ਦਿਨ ਹੀ ਪਤਾ ਨਹੀਂ ਕਿੱਦਾਂ ਦਾ ਚੜਿਆ।
ਕਟਾਓ ਕਟਾਓ ਤਨਖਾਹਾਂ ਹੁਣ।
ਉਹ ਯਾਰ, ਨਾ ਕਰਿਆ ਕਰੋ, ਨਾ ਕਰਿਆ ਕਰੋ। ਇੱਕ ਤਾਂ ਪਹਿਲਾਂ ਮੈਂ ਆਪਣਾ ਕੰਪਨੀ ਵਾਲਿਆਂ ਨਾਲ ਦਿਮਾਗ ਖਰਾਬ ਕਰਾਂ ਤੁਹਾਡੇ ਨਾਲ, ਉੱਤੋਂ ਮੈਂ ਆਪਣਾ ਸਟਾਫ ਨਾਲ ਦਿਮਾਗ ਖਰਾਬ ਕਰਾਂ। ਜਿਹੜਾ ਵੀ ਸਮਾਨ ਹੈ ਟਾਈਮ 'ਤੇ ਪਹੁੰਚਣਾ ਚਾਹੀਦਾ ਤੁਹਾਡਾ, ਜੇ ਨਹੀਂ ਪਹੁੰਚਣਾ ਮੈਨੂੰ ਦੱਸੋ, ਮੈਂ ਕਿਸੇ ਹੋਰ ਨਾਲ ਟਾਈ ਅਪ ਕਰਾਂ। ਮੇਰੇ ਕੋਲ ਵਿਹਲਾ ਸਮਾਂ ਨਹੀਂ ਹੈਗਾ ਇੰਨਾ। ਠੀਕ ਹੈ, ਹਾਂਜੀ।
ਸਰ, ਮੈਂ ਕਹਿੰਦਾ ਸੀ ਉਹ ਬੰਦੇ ਆਪਣੇ ਦਾ ਫੋਨ ਆਇਆ ਸੀ ਸ਼ਾਮ ਵਾਸਤੇ।
ਹੂੰ। ਕੀ?
ਉਹ ਸ਼ਾਮੀ।
ਕੀ ਸ਼ਾਮੀ? ਕੱਲਾ ਹੀ ਸ਼ਾਮੀ?
ਆਪਣੇ ਦੋਸਤ ਦਾ ਫੋਨ ਆਇਆ ਵਾ, ਕਹਿੰਦਾ ਨਵੀਂ ਪੇਟੀ ਉਤਰੀ ਆ।
ਹਾਂ। ਸ਼ਰਾਬ ਦੀ?
ਆਹੋ।
ਕਿਹੜੇ ਵਾਲੀ?
ਜਿਹੜੀ ਆਪਾਂ ਡੀਕਨੇ ਸੀ ਬੜੀ ਦੇਰ ਦੀ।
ਹਾਏ, ਤੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਤੇ ਚੱਲੀਏ ਫਿਰ ਸ਼ਾਮੀ?
ਚੱਲ ਤੇ ਜਾਵਾਂਗੇ, ਪਰ ਮੈਂ ਆਰਡਰ ਨਹੀਂ ਜਾਣ ਦੇਣਾ ਘਰੇ।
ਆਰਡਰ ਦੀ ਤਾਂ ਕੋਈ ਗੱਲ ਨਹੀਂ, ਉਹ ਮੈਂ ਕੀ ਕਰਨਾ ਆਰਡਰ ਭੇਜ ਕੇ, ਸ਼ਾਮੀ ਬਹਿਨੇ ਨਾਲੇ ਦੋਵੇਂ ਭਰਾ।
ਹਾਂ। ਚੱਲ ਡਨ ਹੋ ਗਿਆ। ਮੈਂ ਤਾਂ ਨਾ ਸ਼ਾਮਾਂ ਦਾ ਕਿਉਂ, ਟਾਈਮ ਕਿੰਨਾ ਹੋਇਆ? 4 ਕੁ ਤੇ ਵੱਜ ਹੀ ਗਏ ਆ, ਆਪਾਂ ਹੁਣੇ ਚੱਲਦੇ ਹਾਂ।
ਉਹ ਹੁਣੇ ਤੇ ਚੱਲ ਜੀਏ, ਪਰ ਉਹ ਤੁਸੀਂ ਉਹਨੂੰ ਕਹਿ ਨਹੀਂ ਆਏ ਮੇਰੀ ਤਨਖਾਹ ਕੱਟਣ ਨੂੰ।
ਉਹ ਨਹੀਂ ਤੇਰੀ ਤਨਖਾਹ ਕੱਟਣ ਦਿੰਦਾ ਮੈਂ, ਤੇਰਾ ਆਰਡਰ ਵੀ ਲਵਾ ਦੂੰਗਾ, ਆਪਾਂ ਹੁਣੇ ਹੀ ਚਲੀਏ।
ਚੱਲ ਮੈਂ ਚੱਲਦਾ। ਤਨਖਾਹ।
ਉਹ ਤਨਖਾਹ ਵੇਖ ਲਾਂਗੇ, ਚੱਲ ਚੱਲ ਕੇ।
2 ਮਹੀਨੇ ਤਨਖਾਹ ਹੋ ਗਈ ਇਹਦੇ ਨਾਲ, ਪਤਾ ਨਹੀਂ ਸਾਲੇ ਕੋ ਕਿਹੜੀ ਚੀਜ਼ ਆ, ਉਂਗਲ ਲਾ ਕੇ ਤੇ ਨਾਲ ਲੈ ਜਾਂਦਾ।
ਓਹੋ ਮਾਸੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆ ਰਹੀ ਹਾਂ ਨਾ। ਬਸ ਹਾਂ, ਮੈਂ ਆ ਰਹੀ ਤੁਹਾਡੇ ਕੋਲ, ਤੁਸੀਂ ਟੈਨਸ਼ਨ ਨਾ ਲਓ। ਠੀਕ ਹੈ ਮਾਸੀ, ਠੀਕ ਹੈ, ਮੈਂ ਆ ਗਈ। Okay okay okay.